Kanchanpreet Kaur ਦੇ ਮਾਮਲੇ 'ਚ Punjab ਸਰਕਾਰ ਨੂੰ ਕਰਾਰਾ ਝਟਕਾ ਲੱਗਾ। ਅਦਾਲਤ ਨੇ ਉਸ ਖਿਲਾਫ ਪਾਏ ਕੇਸ ਨੂੰ ਰੱਦ ਕੀਤਾ ਔਰ ਉਹਨਾਂ ਨੂੰ ਰਿਹਾ ਕੀਤਾ। Punjab ਦੇ ਇਤਿਹਾਸ 'ਚ ਇਹ ਸ਼ਾਇਦ ਪਹਿਲੀ ਵਾਰ ਹੋਇਆ ਜਦੋਂ ਅਦਾਲਤ ਨੇ ਪੂਰੀ ਰਾਤ ਸੁਣਵਾਈ ਕੀਤੀ ਅਤੇ ਮੁਲਜ਼ਮ ਨੂੰ ਤੜਕੇ 4 ਵਜੇ ਰਿਹਾ ਕਰ ਦਿੱਤਾ। ਵੈਸੇ ਤਾਂ ਜਦੋਂ ਤੋਂ ਤਰਨਤਾਰਨ ਜ਼ਿਮਨੀ ਚੋਣ ਲਈ ਅਕਾਲੀ ਦਲ ਨੇ ਸੇਵਾ ਮੁਕਤ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਮੈਦਾਨ 'ਚ ਉਤਾਰਿਆ ਸੀ, ਉਦੋਂ ਤੋਂ ਹੀ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਸਭ ਤੋਂ ਵੱਧ ਚਰਚਾ ਸੀ। ਅਕਾਲੀ ਦਲ ਉਸ ਨੂੰ 1984 ਵਿੱਚ ਆਪਰੇਸ਼ਨ ਬਲੂ ਸਟਾਰ ਦੌਰਾਨ ਭਾਰਤੀ ਫੌਜ ਵਿੱਚੋਂ ਬਗਾਵਤ ਕਰਨ ਵਾਲੇ ਧਰਮੀ ਫੌਜੀ ਜਸਵੰਤ ਸਿੰਘ ਦੀ ਧੀ ਵਜੋਂ ਪ੍ਰਚਾਰ ਰਿਹਾ ਸੀ, ਪਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਉਹਨਾਂ ਨੂੰ ਗੈਂਗਸਟਰ ਅੰਮ੍ਰਿਤਪਾਲ ਸਿੰਘ ਦੀ ਪਤਨੀ ਕਰਾਰ ਦੇ ਰਹੀ ਸੀ, ਜਿਹੜਾ Canada ਬੈਠ ਕੇ ਕਥਿਤ ਤੌਰ ਤੇ ਲੋਕਾਂ ਨੂੰ ਫੋਨ ਤੇ ਧਮਕਾ ਰਿਹਾ ਸੀ ਅਤੇ ਅਕਾਲੀ ਦਲ ਦੇ ਹੱਕ ਵਿੱਚ ਵੋਟਾਂ ਦੀ ਲਾਮਬੰਦੀ ਕਰ ਰਿਹਾ ਸੀ। ਇਹ ਵੱਖਰੀ ਗੱਲ ਹੈ ਕਿ ਕਿਸੇ ਸਮੇਂ ਅੰਮ੍ਰਿਤਪਾਲ ਬਾਠ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸਾਬਕਾ ਅਕਾਲੀ ਆਗੂ ਹਰਮੀਤ ਸਿੰਘ ਸੰਧੂ ਦੀ ਜੁੰਡਲੀ ਦਾ ਯਾਰ ਹੁੰਦਾ ਸੀ। ਪਿਛਲੇ ਦਿਨੀ ਕੰਚਨਪ੍ਰੀਤ ਦੀ ਅਦਾਲਤੀ ਪੇਸ਼ੀ ਦੌਰਾਨ ਅੰਮ੍ਰਿਤਪਾਲ ਸਿੰਘ ਬਾਠ ਦੀ ਮਾਂ ਨੇ ਮੀਡੀਆ ਰਾਹੀਂ ਹਰਮੀਤ ਸੰਧੂ ਨੂੰ ਸਵਾਲ ਕੀਤਾ ਕਿ ਜਦੋਂ ਹਰਮੀਤ ਸੰਧੂ ਅੰਮ੍ਰਿਤਪਾਲ ਨਾਲ ਗੱਡੀ ਵਿੱਚ ਬੈਠ ਕੇ ਆਪਣੇ ਲਈ ਵੋਟਾਂ ਮੰਗਦਾ ਸੀ, ਉਦੋਂ ਅੰਮ੍ਰਿਤਪਾਲ ਸਿੰਘ ਬਾਠ ਗੈਂਗਸਟਰ ਸੀ ਜਾਂ ਨਹੀਂ। ਉਹਨਾਂ ਹਰਮੀਤ ਸੰਧੂ ਨੂੰ ਗੁਰਦੁਆਰਾ ਸਾਹਿਬ ਪਹੁੰਚ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਸਹੁੰ ਚੁੱਕਣ ਦੀ ਵੀ ਚੁਣੌਤੀ ਦਿੱਤੀ। ਵੈਸੇ ਕੁਝ ਦਿਨ ਪਹਿਲਾਂ ਕੰਚਨਪ੍ਰੀਤ ਨੇ ਵੀ ਕਿਹਾ ਸੀ ਕਿ ਹਰਮੀਤ ਸੰਧੂ ਨੇ ਹੀ ਬਾਠ ਨੂੰ ਮੁਲਕ ਛੱਡਣ ਲਈ ਮਜਬੂਰ ਕੀਤਾ ਸੀ। ਖੈਰ, ਇੱਥੇ ਸਵਾਲ ਇੱਕ ਹੋਰ ਉੱਠਦਾ ਹੈ ਕਿ ਕੰਚਨਪ੍ਰੀਤ ਨੇ ਅੰਮ੍ਰਿਤਪਾਲ ਬਾਠ ਨਾਲ ਆਪਣੇ ਰਿਸ਼ਤੇ ਦੀ ਗੱਲ ਨੂੰ ਚੋਣ ਕਮਿਸ਼ਨ ਨੂੰ ਸੌਂਪੇ ਹਲਫੀਆ ਬਿਆਨ ਵਿੱਚੋਂ ਕਿਉਂ ਛੁਪਾਇਆ? ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਕਮਲਦੀਪ ਸਿੰਘ ਬਰਾੜ ਆਪਣੀ ਰਿਪੋਰਟ ਵਿੱਚ ਲਿਖਦੇ ਹਨ, ਚੋਣ ਮੁਹਿੰਮ ਦੌਰਾਨ ਕੰਚਨਪ੍ਰੀਤ ਉੱਤੇ ਦੋਸ਼ ਲਗਾਇਆ ਗਿਆ ਸੀ ਕਿ ਉਸਨੇ ਬਾਠ ਨਾਲ ਆਪਣੇ ਵਿਆਹ ਨੂੰ ਛੁਪਾਇਆ। ਬਾਠ ਜੋ ਕਦੇ ਸਥਾਨਕ ਰਾਜਨੀਤੀ ਵਿੱਚ ਪ੍ਰਭਾਵ ਰੱਖਦਾ ਸੀ ਅਤੇ ਤਰਨਤਾਰਨ ਜ਼ਿਲ੍ਹੇ ਦੇ ਕਰੀਬ 40 ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਵਿੱਚ ਉਸਨੇ ਆਪਣੇ ਮਨਪਸੰਦ ਉਮੀਦਵਾਰਾਂ ਨੂੰ ਜਿਤਾਉਣ ਵਿੱਚ ਮਦਦ ਕੀਤੀ ਸੀ। ਕੰਚਨਪ੍ਰੀਤ ਜੋ ਸ਼੍ਰੋਮਣੀ ਅਕਾਲੀ ਦਲ ਦੀ ਬੈਕਅਪ ਉਮੀਦਵਾਰ ਸੀ, ਉਹਨਾਂ ਗੈਂਗਸਟਰ ਨਾਲ ਆਪਣੇ ਕਥਿਤ ਸਬੰਧਾਂ ਤੋਂ ਇਨਕਾਰ ਕੀਤਾ ਸੀ। ਬਾਠ ਦੇ ਪਰਿਵਾਰ ਨੇ ਵੀ ਸ਼ਨੀਵਾਰ ਤੱਕ ਕੰਚਨਪ੍ਰੀਤ ਕੌਰ ਨੂੰ ਆਪਣੇ ਘਰ ਦੀ ਨੂੰਹ ਸਵੀਕਾਰ ਨਹੀਂ ਕੀਤਾ ਸੀ, ਪਰ ਸ਼ਨੀਵਾਰ ਨੂੰ ਜਦੋਂ ਅਦਾਲਤ ਦੀ ਕਾਰਵਾਈ ਹੋਈ, ਉਦੋਂ ਅੰਮ੍ਰਿਤਪਾਲ ਦੀ ਮਾਂ ਅਤੇ ਉਸ ਦੇ ਹੋਰ ਸਕੇ ਸੰਬੰਧੀ ਉੱਥੇ ਮੌਜੂਦ ਸਨ। ਪੁਲਿਸ ਸੂਤਰਾਂ ਮੁਤਾਬਕ ਕੰਚਨਪ੍ਰੀਤ ਉੱਤੇ ਬਾਠ ਨਾਲ ਮਿਲੀ ਭੁਗਤ ਕਰਕੇ ਅਪਰਾਧਿਕ ਸਾਜ਼ਿਸ਼ ਰਚਣ ਦੇ ਇਲਜ਼ਾਮ ਹਨ। ਬਾਠ ਖਿਲਾਫ UAPA ਸਮੇਤ ਕੁੱਲ 23 ਗੰਭੀਰ ਮਾਮਲੇ ਦਰਜ ਹਨ। ਜਿੱਥੇ ਬਾਠ ਉੱਤੇ ਵਿਰੋਧੀਆਂ ਅਤੇ ਵੋਟਰਾਂ ਨੂੰ ਵੀਡੀਓ ਕਾਲਿੰਗ ਰਾਹੀਂ ਧਮਕੀਆਂ ਦੇਣ ਦੇ ਇਲਜ਼ਾਮ ਹਨ, ਉੱਥੇ ਕੰਚਨਪ੍ਰੀਤ ਉੱਤੇ ਉਸ ਨੂੰ ਦੇਸ਼ ਵਿੱਚੋਂ ਭਜਾਉਣ ਵਿੱਚ ਸਰਗਰਮ ਭੂਮਿਕਾ ਨਿਭਾਉਣ ਦਾ ਇਲਜ਼ਾਮ ਲਗਾਇਆ ਗਿਆ ਹੈ। ਪੁਲਿਸ ਮੁਤਾਬਕ ਉਸਨੇ ਹਰਪ੍ਰੀਤ ਸਿੰਘ ਨਾਂ ਦੀ ਨਕਲੀ ਪਛਾਣ ਦੀ ਵਰਤੋਂ ਕਰਕੇ ਗੈਂਗਸਟਰ ਲਈ ਪਾਸਪੋਰਟ ਅਤੇ ਰਿਹਾਇਸ਼ੀ ਦਸਤਾਵੇਜ਼ ਤਿਆਰ ਕਰਵਾਏ ਅਤੇ ਇਹੀ ਨਕਲੀ ਪਛਾਣ ਆਪਣੇ ਪੁੱਤਰ ਦੇ UAE passport ਅਤੇ ਜਨਮ ਰਿਕਾਰਡਾਂ ਵਿੱਚ ਵਰਤੀ ਗਈ। ਕਮਲਦੀਪ ਸਿੰਘ ਬਰਾੜ ਸਰਕਾਰੀ ਦਸਤਾਵੇਜ਼ਾਂ ਦੇ ਹਵਾਲੇ ਨਾਲ ਆਪਣੀ ਰਿਪੋਰਟ ਵਿੱਚ ਲਿਖਦੇ ਹਨ ਕਿ ਕੰਚਨਪ੍ਰੀਤ ਕੌਰ ਦਾ ਵਿਆਹ ਗੁੜਗਾਉਂ ਦੇ ਹਰਪ੍ਰੀਤ ਸਿੰਘ ਨਾਲ ਹੋਇਆ ਸੀ। ਇਹ ਵਿਆਹ 25 ਅਗਸਤ 2019 ਨੂੰ ਹੋਇਆ ਸੀ ਤੇ ਇਸ ਵਿਆਹ ਦੌਰਾਨ ਆਨੰਦ ਕਾਰਜ ਝਬਾਲ ਦੇ ਗੁਰਦੁਆਰਾ ਸਾਹਿਬ ਵਿੱਚ ਕਰਵਾਏ ਗਏ ਸਨ। ਇਹ ਹਰਪ੍ਰੀਤ ਕੋਈ ਹੋਰ ਨਹੀਂ, ਅੰਮ੍ਰਿਤਪਾਲ ਸਿੰਘ ਬਾਠ ਹੀ ਸੀ। ਪੁਲਿਸ ਮੁਤਾਬਕ ਹਰਿਆਣਾ ਸਿੱਖਿਆ ਬੋਰਡ ਨੇ ਬਾਠ ਦਾ ਉਹ ਮੈਟ੍ਰਿਕ ਸਰਟੀਫਿਕੇਟ ਝੂਠਾ ਕਰਾਰ ਦਿੱਤਾ ਹੈ ਜੋ ਹਰਪ੍ਰੀਤ ਸਿੰਘ ਦੇ ਨਾਮ ਉੱਤੇ ਪਾਸਪੋਰਟ ਬਣਾਉਣ ਲਈ ਵਰਤਿਆ ਗਿਆ ਸੀ। ਇਸੇ ਤਰ੍ਹਾਂ ਪਾਸਪੋਰਟ ਬਣਾਉਣ ਲਈ ਵਰਤਿਆ ਗਿਆ ਰਿਹਾਇਸ਼ੀ ਪਤਾ ਵੀ ਕਥਿਤ ਤੌਰ ਤੇ ਜਾਅਲੀ ਸੀ। ਪਰ ਬਾਠ ਕੋਈ ਪਹਿਲਾ ਕਥਿਤ ਗੈਂਗਸਟਰ ਨਹੀਂ ਹੈ ਜੋ ਜਾਅਲੀ ਪਾਸਪੋਰਟ ਬਣਾ ਕੇ ਬਾਹਰ ਗਿਆ। ਰਿੰਦਾ, ਲੰਡਾ ਤੇ ਗੋਲਡੀ ਬਰਾੜ ਵੀ ਇਸੇ ਤਰ੍ਹਾਂ ਗਲਤ ਕਾਗਜ਼ਾਂ ਦੇ ਆਧਾਰ ਤੇ ਸਰਕਾਰੀ ਪਰ ਜਾਅਲੀ ਪਾਸਪੋਰਟ ਬਣਾ ਕੇ ਬਾਹਰ ਗਏ। ਇਹ ਨਾਕਾਮੀ ਪੁਲਿਸ ਪ੍ਰਸ਼ਾਸਨ ਅਤੇ ਸਰਕਾਰਾਂ ਦੀ ਹੈ। ਹੁਣ ਇਹ ਵੀ ਗੱਲ ਰਹੱਸਪੂਰਨ ਹੈ ਕਿ ਕੰਚਨਪ੍ਰੀਤ ਕੌਰ ਨੇ ਆਪਣੇ ਹਲਫੀਆ ਬਿਆਨ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਬਾਠ ਦੀ ਜਾਣਕਾਰੀ ਕਿਉਂ ਲੁਕਾਈ। ਕੰਚਨਪ੍ਰੀਤ ਅਤੇ ਅੰਮ੍ਰਿਤਪਾਲ ਬਾਠ ਦਾ ਇੱਕ ਬੇਟਾ ਵੀ ਹੈ, ਪਰ ਕੰਚਨਪ੍ਰੀਤ ਨੇ ਜੋ ਚੋਣ ਕਮਿਸ਼ਨ ਨੂੰ ਆਪਣਾ ਹਲਫੀਆ ਬਿਆਨ ਸੌਂਪਿਆ, ਉਸ ਵਿੱਚ ਅੰਮ੍ਰਿਤਪਾਲ ਨਾਲ ਵਿਆਹ ਔਰ ਉਸ ਤੋਂ ਇੱਕ ਬੇਟਾ ਹੋਣ ਦੀ ਗੱਲ ਨੂੰ ਲੁਕਾਇਆ ਗਿਆ ਹੈ। ਇਸੇ ਤਰ੍ਹਾਂ ਕੰਚਨਪ੍ਰੀਤ ਨੇ ਨੇਪਾਲ ਰਾਹੀਂ ਆਉਣ ਦਾ ਕੀ ਕਾਰਨ ਸੀ, ਇਸ ਬਾਰੇ ਵੀ ਸਾਫ਼ ਨਹੀਂ ਕੀਤਾ। ਕਮਲਦੀਪ ਬਰਾੜ ਆਪਣੀ ਰਿਪੋਰਟ ਵਿੱਚ ਅੱਗੇ ਲਿਖਦੇ ਹਨ ਕਿ ਸੋਨੂ ਚੀਮਾ ਦੇ ਕਤਲ ਤੋਂ ਬਾਅਦ ਬਾਠ ਨੇ ਜ਼ਿੰਮੇਵਾਰੀ ਲਈ ਅਤੇ ਇਸ ਕਤਲ ਤੋਂ ਬਾਅਦ ਬਾਠ ਨੂੰ ਹਮਦਰਦੀ ਵੀ ਮਿਲੀ। ਇੱਥੇ ਇਹ ਵੀ ਜਾਣਕਾਰੀ ਦੱਸ ਦਈਏ ਕਿ ਅੰਮ੍ਰਿਤਪਾਲ ਬਾਠ ਦੇ ਪਿੰਡ ਮੀਆਂਪੁਰ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ 700 ਵੋਟਾਂ ਪਈਆਂ, ਜਦਕਿ ਚੋਣ ਜਿੱਤਣ ਵਾਲੇ ਹਰਮੀਤ ਸੰਧੂ ਨੂੰ ਸਿਰਫ 71 ਵੋਟਾਂ ਪਈਆਂ। ਜਿਨ੍ਹਾਂ 65 ਬੂਥਾਂ ਦੇ ਉੱਤੋਂ ਅਕਾਲੀ ਦਲ ਦਾ ਉਮੀਦਵਾਰ ਅੱਗੇ ਰਿਹਾ, ਉਹ ਸਾਰੇ ਬਾਠ ਦੇ ਪ੍ਰਭਾਵ ਵਾਲੇ ਏਰੀਏ ਵਿੱਚ ਪੈਂਦੇ ਹਨ। ਇਸ ਤਰ੍ਹਾਂ ਨਹੀਂ ਸੀ ਕਿ ਜੇ ਪਤਾ ਲੱਗ ਜਾਂਦਾ ਕਿ ਅੰਮ੍ਰਿਤਪਾਲ ਬਾਠ ਕੰਚਨਪ੍ਰੀਤ ਦਾ ਪਤੀ ਹੈ ਤਾਂ ਵੋਟਾਂ ਕੋਈ ਘੱਟ ਪੈਂਦੀਆਂ, ਕਿਉਂਕਿ ਜੋ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਪਈ, ਉਸ ਦਾ ਵੱਡਾ ਹਿੱਸਾ ਬਾਠ ਦੇ ਮੂੰਹ ਨੂੰ ਪਿਆ। ਇਸੇ ਤਰ੍ਹਾਂ ਜੇ ਕੰਚਨਪ੍ਰੀਤ ਬਾਠ ਨਾਲ ਆਪਣਾ ਰਿਸ਼ਤਾ ਸਾਹਮਣੇ ਰੱਖ ਕੇ ਚੋਣ ਲੜਦੀ ਤਾਂ ਸ਼ਾਇਦ ਜ਼ਿਆਦਾ ਫਾਇਦਾ ਹੁੰਦਾ ਹੈ ਕਿ ਅਕਾਲੀ ਦਲ ਨੇ ਇਹ ਸਾਰੀਆਂ ਜਾਣਕਾਰੀਆਂ ਲੁਕਾਉਣ ਦੀ ਸਲਾਹ ਦਿੱਤੀ ਹੋਵੇ, ਕਿਉਂਕਿ ਬਾਠ ਦੇ ਸਿਆਸੀ ਪ੍ਰਭਾਵ ਨੂੰ ਕਬੂਲਣਾ ਪਾਰਟੀ ਵਾਸਤੇ ਇੰਨਾ ਆਸਾਨ ਨਹੀਂ ਹੋਣਾ ਸੀ। ਪਰ ਇਸ ਬਾਰੇ ਕੰਚਨਪ੍ਰੀਤ ਹੀ ਜ਼ਿਆਦਾ ਦੱਸ ਸਕਦੀ ਹੈ। ਕੰਚਨਪ੍ਰੀਤ ਜੋ 2020 ਤੋਂ 2025 ਤੱਕ ਜ਼ਿਆਦਾਤਰ ਦੁਬਈ ਸਮੇਤ ਵਿਦੇਸ਼ਾਂ ਵਿੱਚ ਰਹੀ, ਉਸ ਉੱਤੇ ਇਲਜ਼ਾਮ ਇਹ ਵੀ ਹੈ ਕਿ ਉਹ ਇਸ ਸਾਲ 22 ਮਾਰਚ ਨੂੰ ਨੇਪਾਲ ਸਰਹੱਦ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਭਾਰਤ ਵਿੱਚ ਦਾਖਲ ਹੋਈ ਸੀ। ਪੁਲਿਸ ਦਾ ਇਲਜ਼ਾਮ ਹੈ ਕਿ ਉਸਨੇ ਬਾਠ ਅਤੇ ਦੁਬਈ ਦੇ ਇੱਕ ਏਜੰਟ ਦੀ ਮਦਦ ਨਾਲ ਇਮੀਗ੍ਰੇਸ਼ਨ ਨਿਯਮਾਂ ਤੋਂ ਬਚਦੇ ਹੋਏ ਭਾਰਤ ਵਿੱਚ ਦਾਖਲਾ ਕੀਤਾ ਸੀ। ਪਰ ਕੰਚਨਪ੍ਰੀਤ ਦੇ ਵਕੀਲ ਅਰਸ਼ਦੀਪ ਕਲੇਰ ਨੇ ਬਾਠ ਦੀ ਨਕਲੀ ਪਛਾਣ ਸੰਬੰਧੀ ਦੋਸ਼ਾਂ ਤੋਂ ਇਨਕਾਰ ਕੀਤਾ ਹੈ। ਅਰਸ਼ਦੀਪ ਕਲੇਰ ਨੇ ਇੰਡੀਅਨ ਐਕਸਪ੍ਰੈਸ ਨੂੰ ਦਿੱਤੇ ਬਿਆਨ 'ਚ ਕਿਹਾ ਕਿ ਬਾਠ ਦੇ ਨਾਮ ਸਾਰੇ ਦਸਤਾਵੇਜ਼ ਵਿੱਚ ਹਰਪ੍ਰੀਤ ਸਿੰਘ ਉਰਫ ਅੰਮ੍ਰਿਤਪਾਲ ਦਰਜ ਹੈ। ਪੁਲਿਸ ਭਾਵੇਂ ਦਾਅਵਾ ਕਰ ਰਹੀ ਹੈ ਕਿ ਅੰਮ੍ਰਿਤਪਾਲ ਅਤੇ ਹਰਪ੍ਰੀਤ ਸਿੰਘ ਦੋ ਵਿਅਕਤੀ ਹਨ, ਪਰ ਅਸਲ ਵਿੱਚ ਇਹ ਦੋਵੇਂ ਇੱਕ ਹੀ ਹਨ। ਗੁਰੂਗ੍ਰਾਮ ਦਾ ਪਤਾ ਵੀ ਉਸ ਸਮੇਂ ਸਬੂਤ ਵਿੱਚ ਵਰਤਿਆ ਗਿਆ ਸੀ, ਜਦੋਂ ਕੰਚਨਪ੍ਰੀਤ ਕੌਰ ਅਤੇ ਅੰਮ੍ਰਿਤਪਾਲ ਸਿੰਘ ਬਾਠ ਨੇ 25 ਅਗਸਤ 2019 ਨੂੰ ਝਬਾਲ ਗੁਰਦੁਆਰੇ ਵਿੱਚ ਵਿਆਹ ਕਰਵਾਇਆ ਸੀ। ਇਹ ਸੀ ਕੰਚਨਪ੍ਰੀਤ ਅਤੇ ਅੰਮ੍ਰਿਤਪਾਲ ਬਾਠ ਦੇ ਰਿਸ਼ਤੇ ਦੇ ਰਹੱਸ ਦੀ ਕਹਾਣੀ, ਜਿਸ ਬਾਰੇ ਪੁਲਿਸ ਅਤੇ ਉਹਨਾਂ ਦੇ ਵਕੀਲ ਦੇ ਆਪੋ ਆਪਣੇ ਦਾਅਵੇ ਹਨ।